ਸਵੇਰੇ ਮਾਨਯੋਗ ਜਿਵੇਂ ਸਿਖਿਆ ਅਫਸਰ ਜੀ ਦਾ ਮੈਨੂੰ ਟੈਲੀਫੋਨ ਸੰਦੇਸ਼ ਪ੍ਰਾਪਤ ਹੋਇਆ ਸੀ ਕਿ ਸਾਨੂੰ ਮਾਨਯੋਗ ਡਿਪਟੀ ਕਮਿਸ਼ਨਰ ਗੁਰਦਾਸਪੁਰ ਜੀ ਵੱਲੋਂ ਇੱਕ ਸੂਨਾ ਪ੍ਰਾਪਤ ਹੋਇਆ ਵਾ ਕਿ ਚਾਰ ਸਕੂਲਾਂ ਦੇ ਵਿੱਚ ਕੋਈ ਥ੍ਰੈਟਿੰਗ ਆਈ ਆ ਕਿ ਬੰਬ ਬਲਾਸਟ ਦੇ ਸੰਬੰਧ ਚ ਜਿਸ ਵਿੱਚ ਉਹਨਾਂ ਚਾਰਾਂ ਸਕੂਲਾਂ ਨੂੰ ਹੀ ਅਸੀਂ ਇਨਫੋਰਮੇਸ਼ਨ ਕਰ ਦਿੱਤੀ ਸੀਗੀ ਕਿ ਇਹਨਾਂ ਨੂੰ ਤੁਰੰਤ ਜਿਹੜਾ ਵਾ ਬੰਦ ਕਰ ਦਿੱਤਾ ਜਾਵੇ ਤੇ ਬੱਚਿਆਂ ਨੂੰ ਛੁੱਟੀ ਕਰ ਦਿੱਤੀ ਜਾਵੇ ਜੋ ਕਿ ਉਹਨਾਂ ਵੱਲੋਂ ਸਾਨੂੰ ਕੁਝ ਦੱਸਿਆ ਗਿਆ ਕਿ ਕੱਲ੍ਹoverline ਵੀ ਉਹਨਾਂ ਕਿਹਾ ਵੀ ਸਕੂਲ ਬੰਦ ਕੀਤੇ ਜਾਣਗੇ ਉਹਨਾਂ ਵੱਲੋਂ ਸਾਨੂੰ ਕੋਈ ਮੇਲ ਪ੍ਰਾਪਤ ਹੋਈ ਆ ਉਹ ਅਸੀਂ ਮੇਲ ਜਿਹੜੀ ਆ ਮਹਾਂਜੋਗ ਡਿਪਟੀ ਕਮਿਸ਼ਨਰ ਕੋ ਦਸਪੁਰ ਜੀ ਨੂੰ ਅਗਲੇਰੀ ਕਾਰਵਾਈ ਹਿਤ ਭੇਜ ਦਿੱਤੀ ਜਾਵੇਗੀ ਨਹੀਂ ਅੱਜ ਵਾਸਤੇ ਸੀ ਆਈ ਮੇਲ ਪਰ ਕੁਝ ਸਕੂਲ ਮੁਖੀਆਂ ਵੱਲੋਂ ਇਹ ਕਿਹਾ ਗਿਆ ਕਿ ਕੱਲ੍ਹ ਨੂੰ ਵੀ ਸਕੂਲ ਬੰਦ ਕੀਤੇ ਜਾਣਗੇ ਪਰ ਉਹਨਾਂ ਵੱਲੋਂ ਇਹ ਉਹਨਾਂ ਨੂੰ ਇਹ ਕਿਹਾ ਗਿਆ ਹੈਗਾ ਵੀ ਤੁਸੀਂ ਮੇਲ ਕਰੋ ਸਾਨੂੰ ਅਸੀਂ ਉਹਦੀ ਅਗਲੇਰੀ ਕਾਰਵਾਈ ਹਿਤ ਮਹਾਂਜੋਗ ਡਿਪਟੀ ਕਮਿਸ਼ਨਰ ਜੀ ਦੇ ਧਿਆਨ ਵਿੱਚ ਜਾ ਵੀਤੀ ਜਾਵੇਗੀ ਕਿ ਕੱਲ ਸਕੂਲ ਬੰਦ ਕਰਨਾ ਹੈ ਕਿ ਨਹੀਂ ਤੇ ਉਹ ਸਕੂਲਾਂ ਇਹਨਾਂ ਚਾਰ ਸਕੂਲਾਂ ਨੂੰ ਜੀ ਟਾਈਮ ਦੇ ਬਾਰੇ ਨਹੀਂ ਕੋਈ ਜਾਣਕਾਰੀ ਹੈਗੀ ਪਰ ਜੋ ਵੀ ਮੈਨੂੰ ਮੈਸੇਜ ਪ੍ਰਾਪਤ ਹੋਇਆ ਉਹ ਅਸੀਂ ਤੁਰੰਤ ਸਕੂਲ ਪ੍ਰਿੰਸੀਪਲ ਨੂੰ ਮੈਸੇਜ ਕਨਵੇ ਕਰ ਦਿੱਤਾ ਸੀਗਾ ਕਿ ਬੱਚਿਆਂ ਨੂੰ ਸੇਫ ਜਗ੍ਹਾ ਤੇ ਮਤਲਬ ਭੇਜ ਦਿੱਤਾ ਜਾਵੇ ਕਿ ਸਕੂਲ ਬੰਦ ਕਰ ਦਿੱਤੇ ਜਾਣ ਹੁਣ ਇਹਨਾਂ ਸਕੂਲਾਂ ਨੇ ਛੁੱਟੀ ਕਰ ਦਿੱਤੀ ਗਈ ਬੱਚੇ ਉਹਨਾਂ ਸਕੂਲਾਂ ਨੂੰ ਅੱਜ ਛੁੱਟੀ ਕਰ ਦਿੱਤੀ ਗਈ ਹੈ ਸਕੂਲ ਇਹ ਸਾਨੂੰ ਜਿਹੜੀ ਹੈ ਨਾ ਪ੍ਰਸ਼ਾਸਨ ਨੂੰ ਥ्रेटਨਿੰਗ ਈਮੇਲਸ ਆਈਆਂ ਸੀ ਕਿ ਸਕੂਲ ਚ ਕੋਈ ਐਕਸਪਲੋਸਿਵ ਹੋ ਸਕਦਾ ਸੋ ਉਸ ਇਨਫੋਰਮੇਸ਼ਨ ਤੇ ਆਪਾਂ ਸਾਰੇ ਸਕੂਲ ਜਿਹੜੇ ਆ ਹੁਣ ਇੱਥੇ ਨਿਵਾਹਰ ਨਵੋਦੇ ਵਿਦਿਆਲਿਆ ਇੱਥੇ ਵੀ ਐਂਟੀ ਸਾਬੋਟੇਜ ਚੈੱਕ ਕਰਾਈ ਆ ਸੋ ਇਹ ਸਾਰੀਆਂ ਜਿਹੜੀਆਂ ਨਾ ਇਹ ਗਲਤ ਇਨਫੋਰਮੇਸ਼ਨ ਹੈ ਕੋਈ ਵੀ ਇਦਾਂ ਦੀ ਗੱਲਬਾਤ ਨਹੀਂ ਪਾਈ ਗਈ ਔਰ ਇਹ ਸਿਰਫ ਇੱਕ ਸਕੂਲ ਨਹੀਂ ਪੂਰੇ ਕਾਫੀ ਜ਼ਿਲ੍ਹਿਆਂ ਚ ਇਹ ਇਦਾਂ ਦੀਆਂ ਆ ਰਹੀਆਂ ਨਾ ਸੋ ਆਪਾਂ ਪਬਲਿਕ ਨੂੰ ਇਹ ਆਸ਼ਵਾਸਨ ਦਰਾਨੇ ਆ ਕਿ ਇਹ ਸਾਰੀ ਗਰਲਕ ਇਨਫੋਰਮੇਸ਼ਨ ਹੈ ਇੱਥੇ ਜਿਆਦਾ ਪੈਨਿਕ ਕਰਨ ਦੀ ਲੋੜ ਨਹੀਂ ਹੈ ਸੋ ਪੁਲਿਸ ਪ੍ਰਸ਼ਾਸਨ ਜਿਹੜਾ ਉਹ ਅਲਰਟ ਹੈ ਸਕੂਲ ਦੇ ਜਿਹੜੇ ਪ੍ਰਸ਼ਾਸਨ ਹੈ ਉਹਨਾਂ ਨਾਲ ਆਪਾਂ ਜਿਹੜੇ ਕੰਟੈਕਟਸ ਹੈਗੇ ਸੋ ਇਹ ਸਾਰੀਆਂ ਈਮੇਲਸ ਜਿਹੜੀਆਂ ਫਿਲਹਾਲ ਘੁੱਟੀਆਂ ਨਾ ਇਸ ਤੇ ਸਾਈਬਰ ਟੀਮਾਂ ਸਾਡੀਆਂ ਜਿਹੜੀਆਂ ਉਹ ਵਰਕਆਊਟ ਕਰ ਰਹੀਆਂ ਤੇ ਇਸ ਆਰਿਜਨ ਪਤਾ ਕਰਨ ਦੀ ਕੋਸ਼ਿਸ਼ ਕਰ ਰਹੇ ਆ ਕਿ ਈਮੇਲ ਫਰੈਕਟਿੰਗ ਈਮੇਲਸ ਕਿੱਥੋਂ ਆਦੀਆਂ ਫਿਲਹਾਲ ਇਹਨਾਂ ਈਮੇਲਸ ਕੋਈ ਸੱਚਾਈ ਨਹੀਂ ਸੋ ਆਪਾਂ ਬੱਚਿਆਂ ਦੇ ਜਿਹੜੇ ਮਾਪੇ ਉਹਨਾਂ ਨੂੰ ਵੀ ਕਹਿੰਦੇ ਆ ਵੀ ਪੈਨਿਕ ਕਰਨ ਦੀ ਕੋਈ ਲੋੜ ਨਹੀਂ ਇਦਾਂ ਦੀ ਕੋਈ ਗੱਲਬਾਤ ਸੋ ਛੱਬੀ ਲਈ ਮੈਂ ਲੋਕਾਂ ਨੂੰ ਇਹੋ ਰਿਕਵੈਸਟ ਕਰਦਾ ਬੇਨਤੀ ਕਰਦਾ ਕਿ ਜਿੱਥੋਂ ਵੀ ਕੋਈ ਰਹਿ ਰਿਹਾ ਆਪਣੇ ਹਲੇ ਦੋਲੇ ਚਾਹੇ ਬਾਜ਼ਾਰ ਹੈ ਚਾਹੇ ਤੁਹਾਡੇ ਇਲਾਕੇ ਦੇ ਵਿੱਚ ਪਿੰਡਾਂ ਦੇ ਵਿੱਚ ਕੋਈ ਕਿਰਾਏਦਾਰ ਕੋਈ ਬਾਹਰ ਦਾ ਬੰਦਾ ਆ ਕੇ ਰਹਿ ਰਿਹਾ ਉੱਤੇ ਨਿਗਾਹ ਰੱਖਣ ਔਰ ਤੁਹਾਨੂੰ ਕਿਸੇ ਵੀ ਕੋਈ ਸ਼ੱਕੀ ਜਾਂ ਕੁਝ ਸ਼ੱਕ ਪੈਂਦਾ ਤਾਂ ਪੁਲਿਸ ਨੂੰ ਜਾਂ ਕਨਸਰਨ ਪੁਲਿਸ ਸਟੇਸ਼ਨ ਨੂੰ ਇਮੀਡੀਏਟਲੀ ਕਾਲ ਕਰਕੇ